ਚੱਲ
ਚੱਲ ਪਹਿਲਾਂ ਕੈਂਡਲ ਕੈਂਡਲ
ਹੈਂਡਲ ਕਰ।
ਅੱਜ ਮਾੜਾ ਜਿਹਾ ਪਿੱਛੇ
ਚਲੋ ਪਕੜੋ। ਚਲੋ ਆ ਰਹੇ ਹੋ, ਆ ਜਾਓ ਸਾਰੇ। ਚਲੋ ਜੀ,
ਥੋੜਾ ਸਾਹਮਣੇ।
Happy birthday. ਏਦਾਂ ਹੀ ਖੁਸ਼ ਰਹਿੰਦੇ ਰਹਿੰਦੇ ਅਗਲਾ ਸਾਲ ਕੱਢੋ।
ਪਹਿਲਾਂ ਤੇਰੇ ਕਰਾਂਗੇ,
ਹੈਪੀ ਫੋਰਟੀ।
ਉਹ ਦੂਸਰੇ ਦੇਖਦੇ ਆ।
ਆ ਜਾ।
ਤੁਹਾਡਾ ਵੀ ਕਰਦੇ ਆ ਬੇਟਾ। ਲੈ ਆ ਰਿਹਾ
ਉਹ ਚਲਾ ਗਿਆ ਗਗਨਦੀਪ।
ਹੈਗਾ ਉਧਰ, ਦੇਖ ਨਾ।
ਕਿੱਥੇ ਆ ਬਈ ਇੱਧਰ? ਤੂੰ ਤਾਂ ਹਰ ਵੇਲੇ ਨਾਲ ਜਾਂਦਾ ਹੁੰਦਾ ਸੀ। ਹੈਂ, ਆ ਜਾ।
ਆ ਜਾ ਤਰਨਵੀਰ। ਇਹਨੇ ਤਾਂ ਵਿਚਾਰੇ ਨੇ ਕਨਵੈਸਿੰਗ ਵੀ ਕੀਤੀ ਦੇਖੀ।
ਪੂਰੀ ਕਨਵੈਂਸਿੰਗ ਕੀਤੀ ਹੋਈ ਇਹਨੇ। ਬਸ ਲਿਆ ਫੜੋ।
ਲੈ ਵੀ
ਗੁੱਡ।
ਆ ਵੀ ਪਾਪਾ ਨੂੰ।
ਓਕੇ। ਟਕਣਾ ਲਾਓ ਨਹੀਂ। ਬਸ ਹੋ ਗਈ।
ਮੈਨੂੰ ਵੀ ਖਵਾ ਦਿਓ।
ਹਾਂ ਹਾਂ ਹਾਂ।
ਤੁਹਾਡੀ ਇੰਪਲਾਈ ਹੈ, ਇਹਦਾ ਮਤਲਬ ਇਹ ਥੋੜ੍ਹਾ ਵੀ
ਮਾਲਕ ਵੀ ਹੈ, ਕਰਮਚਾਰੀ। ਕਿਉਂ ਮੈਡਮ, ਯਾਦ ਹੈ?
ਬਣੋ ਤਨਖਾਹ ਘੱਟ ਲੈਣੀ ਹੈ, ਕਰਮਚਾਰੀ ਲੇਟ ਜਾਂਦਾ।
ਹੈਂ, ਸਤਿੰਦਰ ਮੈਡਮ,
ਜੀ, ਇੱਕ ਮਿੰਟ, ਇੱਕ ਮਿੰਟ,
ਸਾਡੇ ਦਸਤਖਤਾਂ ਨਾਲ ਤਨਖਾਹ ਮਿਲਦੀ ਹੈ।
ਇੱਕ ਮਿੰਟ ਖੜੇ ਖੜੇ ਹੋ ਜਾਓ ਇੱਕ ਵਾਰ।
ਖੜੇ ਖੜੇ ਹੋਣਾ ਅੱਗੇ ਮਾੜਾ ਜਿਹਾ।
ਲਓ ਜੀ,
ਥੋੜਾ ਇੱਕ ਸਾਈਡ ਹੋ
ਆ
ਆਓ ਬਈ
ਇੱਧਰ ਹੋ
ਜਾਓ ਬੇਟਾ,
ਸਾਰੇ, ਹੋਣਾ ਤਾਂ ਆ ਜਾਓ
ਜਾਣਾ, ਗੈਪ ਪੈਂਦਾ।
ਆ ਜਾਓ,
ਹਾਂਜੀ
ਸਾਰਿਆਂ ਦੀ ਫੋਟੋ। ਆਓ ਬਲਵਿੰਦਰ, ਤੁਸੀਂ ਵੀ ਗਗਨ ਆ ਜਾਓ।
ਹਾਂਜੀ ਮੈਡਮ ਜੀ, ਅੱਜ ਦਾ ਜੋ ਮਤਲਬ ਕੇਕ ਕੱਟ ਰਹੇ ਹੋ, ਉਹਦੇ ਬਾਰੇ ਦੱਸੋ ਜੀ।
ਆ ਜਾਓ ਨਾ, ਕਰ ਹੀ ਰਹੇ। ਅੱਜ ਸਾਡੇ ਵਿਜ਼ਡਮ ਇੰਟਰਨੈਸ਼ਨਲ ਸਕੂਲ ਦੀ ਪਹਿਲੀ ਐਨੀਵਰਸਰੀ ਹੈ ਔਰ ਬਹੁਤ ਸਕਸੈਸਫੁਲੀ ਅਸੀਂ ਇੱਕ ਸਾਲ ਪੂਰਾ ਕੀਤਾ।
ਜੀ।
ਅੱਜ ਅਸੀਂ ਨਵੀਂ ਨਿਊ ਸੈਸ਼ਨ ਦੀ ਸ਼ੁਰੂਆਤ ਫਸਟ ਅਪ੍ਰੈਲ ਤੋਂ ਕਰ ਰਹੇ ਹਾਂ।
ਜੀ। ਜੀ।
ਅੱਜ ਅਸੀਂ ਰਿਜ਼ਲਟ ਡਿਕਲੇਅਰ ਕੀਤਾ। ਇੱਕ ਸਾਲ ਦੀਆਂ ਜੋ ਉਪਲਬਧੀਆਂ ਸੀ, ਉਹ ਸਭ ਦੇ ਸਾਹਮਣੇ ਹੈ। ਅਗਲੇ ਸਾਲ ਹੋਰ ਵੀ ਸਾਡਾ ਵਿਜ਼ਨ ਬਹੁਤ ਬੜਾ, ਹੋਰ ਉਪਲਬਧੀਆਂ ਕਰਾਂਗੇ ਔਰ ਟੌਪ 'ਤੇ ਸਕੂਲ ਨੂੰ ਪਹਿਲਾਂ ਵੀ ਪਹੁੰਚਾਇਆ ਪਿਛਲੇ ਸਾਲ ਦੀ ਐਕਟੀਵਿਟੀਜ਼ ਨਾਲ।
ਜੀ।
ਆਪਣੀ ਹੀ ਅਸੀਂ ਅਸੀਂ ਆਪਣੇ ਅਚੀਵਮੈਂਟਸ ਨੂੰ ਹੀ ਹੋਰ ਅੱਗੇ ਕਰਕੇ ਇਹਨੂੰ ਹੋਰ ਟੌਪ ਮੋਸਟ 'ਤੇ ਸਕੂਲ ਨੂੰ ਪਹੁੰਚਾਉਣ ਦੀ ਪੂਰੀ
ਵੈਨ ਚਾਰ
ਠੀਕ ਹੈ ਜੀ।
ਕੋਸ਼ਿਸ਼ ਕਰਾਂਗੇ।
ਵੈਨ।
ਵੈਨ ਚਾਰਜਿਸ ਜਿਸ ਤਰ੍ਹਾਂ ਕਿ ਪਿਛਲੇ ਸਾਲ ਫ੍ਰੀ ਕੀਤੇ ਸੀ, ਪੈਰੈਂਟਸ ਨਾਲ ਕਮਿਟਮੈਂਟ ਸੀ ਕਿ ਅਸੀਂ ਜ਼ੀਰੋ ਵੈਨ ਚਾਰਜਿਸ ਹੈ ਔਰ ਸੇਮ ਇਸ ਸੈਸ਼ਨ ਦੇ ਵਿੱਚ ਵੀ ਜ਼ੀਰੋ ਪਰਸੈਂਟ ਹੀ ਵੈਨ ਚਾਰਜਿਸ ਰਹਿਣਗੇ।
ਜੀ।
ਕੋਈ ਵੈਨ ਚਾਰਜਿਸ ਨਹੀਂ ਲਏ ਜਾਣਗੇ। ਕੋਈ ਵੀ ਉਹਨਾਂ ਦੀ ਐਡਮਿਸ਼ਨ ਫੀਸ ਜਾਂ ਰੀ ਐਡਮਿਸ਼ਨ ਹੈ, ਉਹ ਸਾਡੇ ਸਕੂਲ 'ਚ ਨਹੀਂ ਲਿੱਤੀ ਲਈ ਜਾਂਦੀ।
ਜੀ।
ਤਾਂ ਅਸੀਂ ਇਸ School ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ।
ਐਡਮਿਸ਼ਨ ਜੋ ਨਵੀਆਂ ਹੋ ਰਹੀਆਂ, ਜੋ ਉਹ 'ਚ ਕੋਈ ਆਫਰ ਵਗੈਰਾ ਕੁਛ ਨਵਾਂ ਕੀਤਾ ਇਸ ਟਾਈਮ ਜਾਂ ਉਹ ਸੇਮ ਪਿਛਲੇ ਵਾਲਾ ਹੈਗਾ?
ਸਾਰਾ ਉਹੀ ਪਿਛਲਾ ਹੀ ਕੰਟੀਨਿਊ।
ਪਿਛਲਾ ਹੀ ਕੰਟੀਨਿਊ ਹੈ, ਕੋਈ ਵੈਨ ਚਾਰਜਿਸ ਨਹੀਂ ਹੈ, ਪਿਛਲਾ ਹੀ ਕੰਟੀਨਿਊ ਹੈ।
ਜੀ। ਜੀ।
ਬੱਚਿਆਂ ਨੂੰ ਜੇ ਕੋਈ ਇੱਕ ਅੱਧੀ ਕੋਈ ਸਹੂਲਤ ਰਹਿ ਗਈ ਹੋਊਗੀ, ਉਹ ਫੈਸਿਲਿਟੀ ਹੋਰ ਵੀ ਅੱਗੇ ਪ੍ਰੋਵਾਈਡ ਕਰਾਂਗੇ, ਠੀਕ ਹੈ, ਕਿਉਂਕਿ ਸਕਾਈ is the limit.
ਠੀਕ।
ਕੋਈ ਇਹ ਤਾਂ ਹੈ ਨਹੀਂ ਕਿ ਅੱਜ ਆਹ ਚੀਜ਼ ਅਸੀਂ ਪ੍ਰੋਵਾਈਡ ਕਰਤੀ। ਜੋ ਸਮੇਂ ਦੀ, ਜੋ ਵੀ ਸਾਡੇ ਟਾਈਮ ਦੀ ਜ਼ਰੂਰਤ ਹੋਏਗੀ, ਉਹਨੂੰ ਪੂਰਾ ਕੀਤਾ ਜਾਏਗਾ। ਟਾਈਮ ਟੂ ਟਾਈਮ ਆਪਣੇ ਸਟੂਡੈਂਟਸ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣ ਲਈ School ਪੂਰੀ ਕੋਸ਼ਿਸ਼ ਕਰੇਗਾ ਕਿ ਜੋ ਵੀ ਫੈਸਿਲਿਟੀ ਦਿੱਤੀ ਜਾ ਸਕਦੀ ਹੈ, ਉਹ ਦਿੱਤੀ ਜਾਏਗੀ।
ਜੀ। ਠੀਕ ਹੈ, ਹਾਂਜੀ ਸਰ।
Thank you.
Madam ਨੇ ਸਾਰਾ ਕੁਛ ਵਧੀਆ ਬਿਆਨ ਕਰ ਹੀ ਦਿੱਤਾ ਹੈ। ਫਿਰ ਵੀ ਤੁਹਾਨੂੰ ਅਸੀਂ ਦੱਸ ਦੇਣਾ ਚਾਹਾਂਗੇ ਕਿ ਅਸੀਂ ਲਗਭਗ ਪਿਛਲੇ ਸਾਲ ਚਾਲੀ ਤੋਂ ਪੰਤਾਲੀ ਪਿੰਡ ਕਵਰ ਕੀਤੇ ਸੀ।
ਜੀ। ਜੀ।
ਇਸ ਵਾਰ ਅਸੀਂ ਪੰਜ ਤੋਂ ਸੱਤ ਜਾਂ ਦਸ ਪਿੰਡ ਹੀ ਹੋਰ ਕਵਰ ਕਰ ਸਕੇ ਹਾਂ, ਕਿਉਂਕਿ ਸਾਡਾ ਇਸ ਵਾਰ ਦਾ ਜੋ ਟਾਰਗੇਟ ਸੀ ਕਿ ਇੱਕ ਹਜ਼ਾਰ ਸਟੂਡੈਂਟ ਦਾ ਟਾਰਗੇਟ ਅਚੀਵ ਕਰਨਾ, ਉਹ ਅਸੀਂ ਪਿਛਲੇ ਹਫਤੇ ਹੀ ਪੂਰਾ ਕਰ ਚੁੱਕੇ ਹਾਂ।
ਜੀ। ਜੀ। ਜੀ।
ਸੱਤ ਸੌ ਅਸੀਂ ਪਿਛਲੇ ਪਹਿਲੇ ਸਾਲ ਲਿਆ ਸੀ।
ਜੀ।
ਪਿਛਲੇ ਸਾਲ ਮੈਂ ਮੈਡਮ ਨੂੰ ਸਾਢੇ ਤਿੰਨ ਸੌ ਦਾ ਟਾਰਗੇਟ ਦਿੱਤਾ ਸੀ ਤੇ ਮੈਡਮ ਆਪ ਫੀਲਡ ਦੇ ਵਿੱਚ ਇਕੱਲੇ ਇਕੱਲੇ ਪੇਰੈਂਟਸ ਨੂੰ ਜਾ ਕੇ ਮਿਲ ਕੇ ਆਏ ਸੀ ਤੇ ਉਸ ਦੀ ਬਦੌਲਤ ਸੱਤ ਸੌ ਦੇ ਕਰੀਬ, ਮਤਲਬ ਸੱਤ ਸੌ ਅਸੀਂ ਪੂਰਾ ਟਾਰਗੇਟ ਕੀਤਾ ਸੀ।
ਜੀ।
ਇਸ ਵਾਰ ਮੈਂ ਕਿਹਾ ਸੀ ਕਿ ਸਿਰਫ ਅਸੀਂ ਦੋ ਸੌ ਬੱਚਾ ਹੀ ਹੋਰ ਲੈਣਾ, ਕਿਉਂਕਿ ਮੇਰੇ ਕੋਲ ਬਿਲਡਿੰਗ ਦੀ ਲਿਮੀਟੇਸ਼ਨ ਹੈ। ਉੱਪਰ ਅਸੀਂ ਬਿਲਡਿੰਗ ਨਵੀਂ ਸ਼ੁਰੂ ਕਰ ਦਿੱਤੀ ਹੈ।
ਜੀ।
ਪਰ ਫਿਰ ਵੀ ਮੈਡਮ ਦੇ ਜੋ ਏਰੀਆ ਦੇ ਵਿੱਚ ਤੇ ਇਹਨਾਂ ਦੀ ਟੀਮ ਦਾ ਜੋ ਪ੍ਰਭਾਵ ਹੈ, ਉਹਦੇ ਨਾਲ ਸਾਡੇ ਕੋਲੇ ਤਿੰਨ ਸੌ ਪੱਚੀ ਦੇ ਕਰੀਬ ਨਵੀਆਂ ਐਡਮਿਸ਼ਨ ਹੋ ਚੁੱਕੀਆਂ।
ਜੀ।
ਸੋ ਇਸ ਕਰਕੇ ਅਸੀਂ ਇੱਕ ਹਜ਼ਾਰ ਕ੍ਰਾਸ ਕਰ ਚੁੱਕੇ ਹਾਂ।
ਜੀ।
ਇਹ ਸਾਰੀ ਟੀਮ ਦੀ ਤੇ ਪ੍ਰਿੰਸੀਪਲ ਮੈਡਮ ਦੀ ਹੀ ਬਦੌਲਤ ਹੈ। ਉਸ ਦੇ ਵਿੱਚ ਮੇਰੇ ਵੱਲੋਂ ਕੋਸ਼ਿਸ਼ ਇਸ ਵਾਰ ਜਿਹੜੀਆਂ ਨਵੀਂ ਕੋਈ ਪੁੱਟ ਕਰਨ ਦੀ ਹੋਏਗੀ, ਉਹ ਇਹ ਹੈ ਕਿ ਸਪੋਰਟਸ ਦੇ ਉੱਪਰ ਇਸ ਸਾਲ ਖਾਸ ਧਿਆਨ ਦਿੱਤਾ ਜਾਏਗਾ। ਸਾਰੀਆਂ ਸਪੋਰਟਸ ਇਨਡੋਰ ਔਰ ਆਊਟਡੋਰ ਇੱਥੇ ਅਪਲਾਈ ਕੀਤੀਆਂ ਜਾਣਗੀਆਂ ਤੇ ਉਹ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਉਸ ਦਾ ਲਾਭ ਮਿਲੇਗਾ।
ਜੀ। ਠੀਕ ਹੈ।